ਇਸ਼ਕ ਦੀ ਪੌੜੀ ਚੜ੍ਹਦੇ ਬੜੇ ਲੋਕ ਬੜਾ ਕੁਝ ਕਰਦੇ ਆ। ਕਈ ਭੂੰਡ ਆਸ਼ਕ, ਲੰਡੂ ਆਸ਼ਕ ਇਹੋ ਜਿਹੀਆਂ ਹਰਕਤਾਂ ਕਰਦੇ ਆ, ਉਹਨਾਂ ਦੇ ਉੱਤੇ ਹੈਰਾਨੀ ਹੁੰਦੀ ਆ ਵੀ ਯਾਰ ਇਹ ਸੋਚਦੇ ਆ ਵੀ ਸਾਡੇ ਤੋਂ ਸਿਆਣਾ ਕੋਈ ਨਹੀਂ, ਪਰ ਹਰ ਬੰਦਾ ਉਸ ਉਮਰ ਦੇ ਵਿੱਚੋਂ ਲੰਘਿਆ ਹੁੰਦਾ। ਪਰ ਨਜ਼ਾਕਤ ਜਿਹੜਾ ਬੰਦਾ, ਸੱਭਿਅਕ ਹੋਣਾ ਜਿਹੜਾ ਬੰਦਾ ਨਹੀਂ ਭੁੱਲਦਾ, ਉਹਦੀਆਂ ਉਵੇਂ ਖਬਰਾਂ ਨਹੀਂ ਬਣਦੀਆਂ ਜਿਵੇਂ ਕਿ ਸੂਰਜ ਭਾਰਦਵਾਜ ਦੀਆਂ ਬਣੀਆਂ। ਜਿਹੜਾ ਬੰਦਾ ਸਹੀ ਤਰੀਕੇ ਦੇ ਨਾਲ ਇਸ਼ਕ ਦੀ ਪੌੜੀ ਵੀ ਚੜ੍ਹਦਾ, ਹਾਲਾਂਕਿ ਉਮਰ ਹੁੰਦੀ ਹੈ ਇੱਕ, ਹਰ ਉਮਰ ਦੇ ਵਿੱਚ ਬੰਦਾ ਨਹੀਂ ਇਸ਼ਕ ਕਰਦਾ, ਇੱਕ ਉਮਰ ਦੇ ਵਿੱਚ ਖਾਸ ਕਰਕੇ ਕਰਦਾ। ਪਰ ਇੱਥੇ ਤਾਂ ਸਰਬਜੀਤ ਕੌਰ ਇਸ਼ਕ ਕਰਦੀ ਪਾਕਿਸਤਾਨ ਚਲੀ ਜਾਂਦੀ ਹੈ, ਪਾਕਿਸਤਾਨੋਂ ਸੀਮਾ ਹੈਦਰ ਇਧਰਲੇ ਪਾਸੇ ਆ ਜਾਂਦੀ ਹੈ, ਇਹਨਾਂ ਦੀਆਂ ਖਬਰਾਂ ਬਣਦੀਆਂ। ਪਰ ਕਈ ਖਬਰਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਮਿੱਟੀ ਪੈ ਜਾਂਦੀ। ਚਲੋ ਇਹੋ ਜਿਹੀ ਮਿੱਟੀ ਪੈਣੀ ਵੀ ਚਾਹੀਦੀ ਉੱਤੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਘਰ ਦੀ ਬਦਨਾਮੀ ਹੋਵੇ। ਵੈਸੇ ਅੱਜ ਕੱਲ੍ਹ ਪਤਾ ਹੀ ਕੋਈ ਨਹੀਂ ਹੁੰਦਾਗਾ ਵੀ ਪਿੰਡ ਦੇ ਵਿੱਚ ਕੌਣ ਕਿਹਦੇ ਨਾਲ ਕੀ ਕਰੀ ਜਾਂਦਾ ਤੇ ਗੁਆਂਢੀਆਂ ਦੇ ਨਾਲ ਕੌਣ ਕੀ ਕਰ ਗਿਆ। ਫਿਰ ਖਬਰਾਂ ਜਾਂਦੀਆਂ ਜੀ ਕਿ ਹਾਈ ਕੋਰਟ ਤੱਕ ਪਹੁੰਚ ਕੀਤੀ ਆ, ਗਨਮੈਨ ਲੈ ਲੈਣੇ ਆ, ਕੁੜੀ ਨੇ ਮਾਪਿਆਂ ਤੇ ਦੋਸ਼ ਲਾਇਆ, ਅਵੱਲੀਆਂ ਗੱਲਾਂ ਚੱਲਦੀਆਂ। ਪਰ ਯੂਪੀ ਦੇ ਜੌਨਪੁਰ ਖੇਤਰ ਦੇ ਵਿੱਚ ਇੱਕ ਸੂਰਜ ਭਾਰਦਵਾਜ ਨਾਂ ਦਾ ਆਸ਼ਕ ਆ, ਲੰਡੂ ਆਸ਼ਕ ਆ। ਇਸ ਬੰਦੇ ਨੇ ਆਪਦੇ ਪੈਰ ਦੀਆਂ ਚਾਰ ਉਂਗਲਾਂ ਵੱਢ ਲਈਆਂ, ਗ੍ਰਾਈਂਡਰ ਦੇ ਨਾਲ ਕੱਟੀਆਂ। ਇਹ ਬੰਦਾ ਕਿਉਂ ਕੱਟ ਗਿਆ ਆਪਦੀਆਂ ਉਂਗਲਾਂ? ਕਿਉਂਕਿ ਇਹ ਚਾਹੁੰਦਾ ਜੀ ਕਿ ਮੈਨੂੰ ਐਮ ਬੀ ਬੀ ਐਸ ਦੀ ਸੀਟ ਮਿਲ ਜੇ। ਇਹ ਐਮ ਬੀ ਬੀ ਐਸ ਦੀ ਸੀਟ ਕਿਉਂ ਚਾਹੁੰਦਾ? ਕਿਉਂਕਿ ਇਹਦੀ ਪ੍ਰੇਮਿਕਾ ਇਹਨੂੰ ਤਾਂ ਮਿਲਣੀ ਆ ਵਿਆਹ ਦੇ ਰੂਪ ਦੇ ਵਿੱਚ ਜੇਕਰ ਇਹਨੇ ਇਹ ਸੀਟ ਹਾਸਲ ਕਰ ਲਈ। ਜਿਹਦੇ ਨਾਲ ਇਹਦੀ ਦੋਸਤੀ ਆ, ਜਿਹਦੇ ਨਾਲ ਇਹਦਾ ਇਸ਼ਕ ਚੱਲਦਾ, ਉਹਨੇ ਇਹ ਗੱਲ ਕਹੀ ਹੈ ਵੀ ਜੇ ਤੂੰ ਐਮ ਬੀ ਬੀ ਐਸ doctor ਬਣ ਗਿਆ ਤੇ ਫਿਰ ਤੇਰੇ ਨਾਲ ਮੇਰਾ ਵਿਆਹ ਹੋ ਜੂ। ਇਸ ਕਾਬਲ ਹੈ ਨਹੀਂ ਸੂਰਜ ਵੀ ਭਾਈ ਉਹ ਪੜ੍ਹਾਈ ਲਿਖਾਈ ਕਰਕੇ ਐਮ ਬੀ ਬੀ ਐਸ ਦੀ ਸੀਟ ਹਾਸਲ ਕਰ ਲੇ। ਉਹਨੇ ਇੱਕ ਆਈਡੀਆ ਲਾਇਆ, ਉਹਦੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਕਿਉਂ ਨਾ ਆਪਦੇ ਪੈਰ ਨੂੰ ਵੱਢ ਕੇ ਅੰਗਹੀਣ ਕੋਟੇ ਦੇ ਵਿੱਚੋਂ ਮੈਂ ਸੀਟ ਹਾਸਲ ਕਰ ਲਾਂ। ਇਹਨੇ ਫਿਰ ਕੀ ਕੀਤਾ ਜੀ, ਐਨਸਥੀਸੀਆ ਲਿਆ, ਯਾਨੀ ਕਿ ਪੈਰ ਨੂੰ ਸੁੰਨ ਕੀਤਾ, ਬੇਹੋਸ਼ ਕੀਤਾ ਤੇ ਬਾਅਦ ਦੇ ਵਿੱਚ ਇਹਨੇ ਗ੍ਰਾਈਂਡਰ ਦੇ ਨਾਲ ਆਪਦੇ ਪੈਰ ਦੀਆਂ ਚਾਰ ਉਂਗਲਾਂ ਕੱਟ ਲਈਆਂ, ਕੱਲਾ ਅੰਗੂਠਾ ਬਚਿਆ ਇਹਦੇ ਖੱਬੇ ਪੈਰ ਦਾ। ਜਾਣਾ ਸੀ ਇਹਨੇ ਡਾਕਟਰੀ ਦੀ ਪੌੜੀ ਚੜ੍ਹਨ ਵੱਲ ਤੇ ਪਹੁੰਚ ਗਏ ਹਸਪਤਾਲ ਦੀ ਪੌੜੀ ਦੇ ਵੱਲ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ। ਘਰਦਿਆਂ ਨੂੰ ਇਹਨੇ ਇਹ ਗੱਲ ਕਹੀ ਕਿ ਰਾਤ ਮੇਰੇ ਤੇ ਸੁੱਤੇ ਪਏ ਦੇ ਉੱਤੇ ਫਲਾਣੀ ਥਾਂ ਤੇ ਹਮਲਾ ਕੀਤਾ ਕਿਸੇ ਨੇ, ਉਹ ਮੇਰੇ ਪੈਰ ਦੀਆਂ ਉਂਗਲਾਂ ਵੱਢ ਗਏ। ਮਾਪਿਆਂ ਨੇ ਪੁਲਿਸ ਤੱਕ ਪਹੁੰਚ ਕਰ ਲਈ। ਪੁਲਿਸ ਨੇ ਇਹਦੇ ਸਾਰੇ ਫੋਨ ਦੇ ਵਿਚਲੀ ਡਿਟੇਲ ਦੇਖੀ। ਡਿਟੇਲ ਦੇ ਵਿੱਚੋਂ ਇਹ ਨਿਕਲਿਆ ਜੀ ਕਿ ਇਹ ਇੱਕ ਕੁੜੀ ਦੇ ਨਾਲ ਵਾਰ-ਵਾਰ ਫੋਨ ਤੇ ਗੱਲਾਂ ਕਰਦਾ। ਪੁਲਿਸ ਨੇ ਉਸ ਕੁੜੀ ਤੱਕ ਪਹੁੰਚ ਕੀਤੀ ਤੇ ਕੁੜੀ ਨੇ ਇਹਦਾ ਸਾਰਾ ਭੇਤ ਖੋਲਤਾ। ਕੁੜੀ ਨੇ ਇਹ ਗੱਲ ਕਹੀ ਜੀ ਕਿ ਅਸੀਂ ਦੋਨੋਂ ਜਾਣੇ ਮਿੱਤਰ ਆ, ਦੋਵੇਂ ਜਾਣੇ ਵਿਆਹ ਕਰਵਾਉਣਾ ਚਾਹੁੰਦੇ ਆ, ਪਰ ਮੇਰੀ ਸ਼ਰਤ ਇਹ ਹੈ ਜੀ ਕਿ ਇਹ ਐਮ ਬੀ ਬੀ ਐਸ ਕੀਤੀ ਹੋਵੇ। ਇਹਨੇ ਐਮ ਬੀ ਬੀ ਐਸ ਦੀ ਡਿਗਰੀ ਲੈਣ ਦੀ ਖਾਤਰ, ਐਮ ਬੀ ਬੀ ਐਸ ਦੀ ਸੀਟ ਲੈਣ ਦੀ ਖਾਤਰ ਇਹਨੇ ਆਪਦੇ ਆਪ ਨੂੰ ਅੰਗਹੀਣ ਬਣਾਉਣ ਦੀ ਕੋਸ਼ਿਸ਼ ਕੀਤੀ। ਇਹਨੇ ਗ੍ਰਾਈਂਡਰ ਦੇ ਨਾਲ ਆਪਦੇ ਪੈਰ ਨੂੰ ਵੱਢਿਆ, ਇਸ ਕਰਕੇ ਵੀ ਭਾਈ ਅੰਗਹੀਣ ਕੋਟੇ ਦੇ ਵਿੱਚੋਂ ਮੈਨੂੰ ਮਿਲ ਜੂਗੀ ਸੀਟ ਤੇ ਭਾਈ ਮੇਰਾ ਵਿਆਹ ਵਾਲਾ ਮਸਲਾ ਹੱਲ ਹੋ ਜਾਊਗਾ। ਤੇ ਹੁਣ ਪੁਲਿਸ ਇਹਦੇ ਉੱਤੇ ਪਰਚਾ ਦਰਜ ਕਰਕੇ ਜਦੋਂ ਇਹਨੂੰ ਹਸਪਤਾਲ ਚੋਂ ਛੁੱਟੀ ਮਿਲ ਗਈ ਤੇ ਇਹਨੂੰ ਸ਼ਾਇਦ ਪਟੇ ਦੇ ਨਾਲ ਸਨਮਾਨਿਤ ਵੀ ਕਰੇ। ਲੰਡੂ ਆਸ਼ਕਾਂ ਦੀਆਂ ਇਹੋ ਜਿਹੀਆਂ ਉਦਾਹਰਨਾਂ ਵੀ ਮਿਲਦੀਆਂ। ਇਹ ਲੰਡੂ ਇਸ਼ਕ ਦੀ ਇੱਕ ਇਹੋ ਜਿਹੀ ਉਦਾਹਰਨ ਆ ਜਿਹਦੇ ਵਿੱਚ ਇਹ ਸਮਝਿਆ ਜਾਂਦਾ ਜਦੋਂ ਅੱਲੜ ਜਿਹੀ ਉਮਰ ਦੇ ਵਿੱਚ ਕਿ ਮੇਰੇ ਨਾਲੋਂ ਵੱਧ ਸਿਆਣਾ ਕੋਈ ਨਹੀਂ, ਪਰ ਹਰ ਬੰਦਾ ਇਸ ਉਮਰ ਪੜਾਅ ਦੇ ਵਿੱਚੋਂ ਨਿਕਲਿਆ।
ਇਹ ਜ਼ਰੂਰੀ ਨਹੀਂ ਕਿ ਤੁਸੀਂ ਹੀ ਬਹੁਤ ਸਿਆਣੇ ਹੋ, ਸਾਰਿਆਂ ਨੂੰ ਪਤਾ ਹੁੰਦਾ ਕਿ ਹਰਕਤ ਕੀ ਆ, ਪਰ ਬੰਦਾ ਕਹਿ ਦਿੰਦਾ ਵੀ ਯਾਰ ਆਪੇ ਹੀ ਹਟ ਜਾਣਗੇ, ਪਰ ਜਦੋਂ ਨਹੀਂ ਹਟਦੇ ਫਿਰ ਖਬਰ ਬਣਦੀ ਆ। ਹੁਣ ਇੱਕ ਜੈਪੁਰ ਦੇ ਵਿੱਚੋਂ ਖਬਰ ਆਈ ਆ। ਜੈਪੁਰ ਦੀ ਇੱਕ ਜੇਲ੍ਹ ਦੇ ਵਿੱਚ ਇੱਕ ਬੈਰਕ ਦੇ ਵਿੱਚ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹੇ ਦੋ ਜਾਣੇ, ਉਹਨਾਂ ਦੋਵਾਂ ਨੂੰ ਹੁਣ ਪੈਰੋਲ ਮਿਲੀ ਆ। ਇਹਨਾਂ ਦੋਵਾਂ ਨੂੰ ਵਿਆਹ ਵਾਸਤੇ ਮਿਲੀ ਆ। ਦੋਵਾਂ ਦਾ ਵਿਆਹ ਦਾ ਕਾਰਡ ਆ ਜਿਹੜਾ ਜੇਲ੍ਹ ਦੇ ਵਿੱਚ ਬੈਠਿਆਂ ਨੇ ਜਿਹੜਾ ਛਪਵਾਇਆ ਤੇ ਉਹ ਸੋਸ਼ਲ ਮੀਡੀਆ ਤੇ ਬੜਾ ਘੁੰਮਿਆ। ਜਿਹੜੀ ਕੁੜੀ ਆ ਇਹ ਆਪਦੇ ਪ੍ਰੇਮੀ ਦਾ ਕਤਲ ਕਰਨ ਤੋਂ ਬਾਅਦ ਜੇਲ੍ਹ ਦੇ ਵਿੱਚ ਆਈ ਆ, ਇਹਦੇ ਤੇ ਕਤਲ ਦਾ ਪਰਚਾ। ਜਿਹੜਾ ਮੁੰਡਾ ਉਹਨੇ ਆਪਦੀ ਪ੍ਰੇਮਿਕਾ ਦੇ ਘਰ ਵਾਲੇ ਨੂੰ ਤੇ ਉਹਦੇ ਬੱਚਿਆਂ ਨੂੰ ਮਾਰਿਆ, ਉਹ ਇਸ ਕਰਕੇ ਇੱਥੇ ਆਇਆ। ਦੋਵੇਂ ਜਣੇ ਵੱਖ-ਵੱਖ ਕੇਸਾਂ ਦੇ ਵਿੱਚ ਆਏ ਆ ਤੇ ਜੇਲ੍ਹ ਦੇ ਵਿੱਚ ਹੀ ਮਿਲੇ ਆ। ਹੁਣ ਇਹਨਾਂ ਦੋਹਾਂ ਨੂੰ ਆਪਸ ਦੇ ਵਿੱਚ ਇੱਥੇ ਪ੍ਰੇਮ ਹੋ ਗਿਆ ਤੇ ਹੁਣ ਪ੍ਰੇਮ ਤੋਂ ਬਾਅਦ ਇਹ ਇੱਕ ਬੈਰਕ ਦੇ ਵਿੱਚ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹੇ ਆ। ਉਸ ਤੋਂ ਬਾਅਦ ਇਹਨਾਂ ਨੇ ਗੱਲ ਕਹੀ ਕਿ ਇਸ ਦਾ ਵਿਆਹ ਕਰਵਾਉਣਾ, ਉਸ ਤੋਂ ਬਾਅਦ ਕਾਰਡ ਛਪ ਗਏ ਤੇ ਹੁਣ ਇਹਨਾਂ ਨੂੰ ਪੈਰੋਲ ਮਿਲੀ ਆ ਆਪਦੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਦੇ ਲਈ। ਇਸ਼ਕ ਦੀਆਂ ਇਬਾਰਤਾਂ ਇਹੋ ਜਿਹੀਆਂ ਵੀ ਆ, ਪਰ ਜੇ ਆਪਦੇ ਕੰਮ ਦੇ ਨਾਲ, ਜੇ ਆਪਣੇ ਮਾਪਿਆਂ ਦੇ ਨਾਲ, ਜੇ ਆਪਣੀ ਧਰਤੀ ਦੇ ਨਾਲ, ਜੇ ਆਪਣੇ ਬਾਕੀ ਆਲ ਦੁਆਲੇ ਨਾਲ ਇਸ਼ਕ ਕੀਤਾ ਜਾਵੇ ਤਾਂ ਮੇਰਾ ਖਿਆਲ ਆ ਵੀ ਇਹਦੇ ਨਾਲੋਂ ਕਈ ਗੁਣਾ ਚੰਗੇ ਨਤੀਜੇ ਆਉਣ, ਜਿਹੜੇ ਕਿ ਬਦਖੋਹੀ ਤੇ ਬਦਨਾਮੀ ਤੋਂ ਬਿਲਕੁਲ ਉਲਟ ਹੋਣਗੇ। ਹੁਣ ਇਹ ਗੱਲ ਹੋ ਗਈ, ਪਰ ਮੈਂ ਅੱਜ ਸਵੇਰੇ ਇੱਕ ਰਿਪੋਰਟ ਪੜ੍ਹੀ, ਉਹ ਬੜੀ ਹੈਰਾਨੀਜਨਕ ਆ। ਆਪਾਂ ਇਹ ਗੱਲ ਸੁਣਦੇ ਆ, ਸੋਚਦੇ ਆ ਵੀ ਭਾਈ ਫਲਾਣੀ ਥਾਂ ਦੇ ਉੱਤੇ ਚੋਰੀ ਹੋ ਗਈ, ਕੋਈ ਇੱਥੇ ਗਟਰ ਦਾ ਢੱਕਣ ਚੱਕ ਕੇ ਲੈ ਜਾਂਦਾ, ਕੋਈ ਇੱਥੇ ਟੂਟੀਆਂ ਖੋਲ ਕੇ ਲੈ ਜਾਂਦਾ, ਕੋਈ ਇੱਥੇ ਕੋਈ, ਅੱਜ ਕੱਲ੍ਹ ਤਾਂ ਧਾਰਮਿਕ ਥਾਵਾਂ ਦੇ ਬਾਹਰੋਂ ਬੂਟ ਚੋਰੀ ਹੁੰਦੇ ਆ। ਅੱਜ ਕੱਲ੍ਹ ਜਿੱਥੇ ਜਿਹਦਾ ਹੱਥ ਪਵੇ, ਜੇ ਲੱਸੀ ਵਾਲਾ ਡੋਲ ਆ ਜਿਹੜਾ ਇੱਧਰ ਦਿਆਲਪੁਰ ਦੇ ਵਿੱਚ ਚੋਰੀ ਹੋ ਸਕਦਾ, ਜੇਕਰ ਇੱਥੇ ਰਾਜਸਥਾਨ ਦੇ ਵੱਲੋਂ ਤੇ ਵੈਸ਼ਨੋ ਦੇਵੀ ਵੱਲ ਜਾਂਦੇ ਇੱਕ ਸਾਈਕਲ ਸਵਾਰ ਇੱਕ ਸ਼ਰਧਾਲੂ ਨੂੰ ਰਾਹ ਦੇ ਵਿੱਚ ਜਲੰਧਰ ਦੇ ਵਿੱਚ ਉਹਦਾ ਸਾਰਾ ਸਮਾਨ ਲੁੱਟਿਆ ਜਾ ਸਕਦਾ। ਮਤਲਬ ਕਿਤੇ ਵੀ ਕੁਝ ਵੀ ਹੋ ਸਕਦਾ। ਪਰ ਜਿਹੜੀ ਖਬਰ ਆਈ ਆ ਇਹ ਛੱਤੀਸਗੜ੍ਹ ਦੇ ਵੱਲੋਂ ਆਈ ਆ। ਛੱਤੀਸਗੜ੍ਹ ਦੇ ਕੋਰਬਾ ਜ਼ਿਲ੍ਹੇ ਦੇ ਵਿੱਚ ਡੋਡੀਪਾਰਾ ਖੇਤਰ ਆ, ਇੱਥੇ ਚਾਲੀ ਸਾਲ ਪੁਰਾਣਾ ਤੇ ਸੱਠ ਫੁੱਟ ਲੰਮਾ ਲੋਹੇ ਦਾ ਪੁਲ ਰਾਤੋਂ ਰਾਤ ਚੋਰੀ ਹੋ ਗਿਆ। ਪੰਦਰਾਂ ਤੋਂ ਲੈ ਕੇ ਵੀਹ ਲੱਖ ਰੁਪਈਆ ਦੀ ਕੀਮਤ ਮੰਨੀ ਜਾ ਰਹੀ ਆ। ਰਾਤ ਦੇ ਗਿਆਰਾਂ ਵਜੇ ਤੱਕ ਤਾਂ ਲੋਕਾਂ ਨੇ ਇਸ ਪੁਲ ਦੀ ਵਰਤੋਂ ਕੀਤੀ ਹੈ ਨਹਿਰ ਨੂੰ ਪਾਰ ਕਰਨ ਦੇ ਲਈ, ਪਰ ਸਵੇਰੇ ਉੱਠ ਕੇ ਦੇਖਿਆ ਇੱਥੇ ਪੁਲ ਹੈ ਨਹੀਂਗਾ। ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਚੋਰ ਹੋਣਗੇ। ਹੁਣ ਤੱਕ ਅਸੀਂ ਸਮਝਦੇ ਸੀ ਵੀ ਨੇਤਾ ਪੁਲ ਖਾ ਗਏ, ਨੇਤਾ ਸੜਕਾਂ ਖਾ ਗਏ, ਇੱਥੇ ਚੋਰ ਰਾਤੋਂ ਰਾਤੀ ਪੁਲ ਚੋਰੀ ਕਰਕੇ ਲੈ ਗਏ, ਬਣਿਆ ਬਣਾਇਆ ਪੁਲ ਲੈ ਗਏ, ਕਟਰ ਲੈ ਕੇ ਆਏ, ਬੰਦੇ ਬਹੁਤ ਸਾਰੇ ਸੀ, ਉਹਨਾਂ ਨੇ ਪੁਲ ਨੂੰ ਕੱਟਿਆ ਵੱਢਿਆ, ਉਹਦੇ ਟੋਟੇ ਕੀਤੇ ਤੇ ਟਰੱਕਾਂ ਦੇ ਵਿੱਚ ਭਰਿਆ ਤੇ ਪਤਾ ਨਹੀਂ ਕਿੱਥੇ ਤੋਂ ਕਿੱਥੇ ਲੈ ਗਏ ਆ। ਹਾਲਾਂਕਿ ਪੁਲਿਸ ਦੇ ਵੱਲੋਂ ਪੰਜ ਬੰਦੇ ਫੜੇ ਗਏ ਆ ਹੁਣ ਤੱਕ ਪੰਦਰਾਂ ਦੇ ਵਿੱਚੋਂ। ਪਰ ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ ਵੀ ਹੋਇਆ ਕੀ ਆ। ਇਹ ਤੀਹ ਟਨ ਲੋਹੇ ਦਾ ਪੁਲ ਆ ਜੀ, ਤੀਹ ਟਨ ਗਾਡਰ ਤੇ ਮੋਟੀਆਂ ਪਲੇਟਾਂ ਇਹਦੇ ਵਿੱਚ ਪਾਈਆਂ। ਸਤਾਰਾਂ ਜਨਵਰੀ ਦੀ ਰਾਤ ਨੂੰ ਗਿਆਰਾਂ ਵਜੇ ਤੱਕ ਲੋਕਾਂ ਨੇ ਇਸ ਪੁਲ ਤੋਂ ਆਉਣ ਜਾਣ ਜਾਰੀ ਰੱਖਿਆ। ਸਵੇਰੇ ਇਹ ਪੁਲ ਗਾਇਬ ਹੋ ਗਿਆ ਤੇ ਚੋਰਾਂ ਨੇ ਇੱਕ ਰਾਤ ਦੇ ਵਿੱਚ ਤਕਰੀਬਨ ਛੇ ਸੱਤ ਘੰਟਿਆਂ ਦੇ ਵਿੱਚ ਇਸ ਪੁਲ ਦਾ ਨਾਮੋ ਨਿਸ਼ਾਨ ਮਿਟਾਤਾ। ਮੈਨੂੰ ਤਾਂ ਲੱਗਦਾ ਵੀ ਇਹ ਜਿਹੜੇ ਚੋਰ ਆ ਇਹਨਾਂ ਨੂੰ ਕਿਸੇ ਨਾ ਕਿਸੇ ਥਾਂ ਤੋਂ ਚੋਣ ਲੜਾਉਣੀ ਚਾਹੀਦੀ ਆ, ਜਿਹੜੇ ਚੀਜ਼ਾਂ ਆ ਉਹ ਗਾਇਬ ਕਰ ਦਿੰਦੇ ਆ। ਹੁਣ ਪਤਾ ਲੱਗਾ ਜੀ ਕਿ ਪੰਦਰਾਂ ਤੋਂ ਵੀਹ ਲੱਖ ਰੁਪਏ ਦੀ ਜਿਹੜੀ ਆ ਇਸ ਲੋਹਾ ਤੇ ਬਾਕੀ ਸਮਾਨ ਜਿਹੜਾ ਇਹਨਾਂ ਨੇ ਚੋਰੀ ਕੀਤਾ, ਤੇ ਹੁਣ ਇਹਨਾਂ ਦੇ ਕੋਲੋਂ ਭਰਪਾਈ ਹੋਊਗੀ। ਇਹਨਾਂ ਦੇ ਕੋਲੋਂ ਕੀ ਭਰਪਾਈ ਹੋਣੀ ਆ?
ਜਿਹੜੇ ਇਹੋ ਜਿਹੀ ਸੋਚ ਵਾਲੇ ਉਹਨਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਕਬਾੜੀਆਂ ਨੂੰ ਕੀ ਕੀ ਵੇਚਤਾ ਹੋਣਾ। ਤੇ ਪੁਲਿਸ ਹੁਣ ਇਸ ਗੱਲ ਦੀ ਪੜਤਾਲ ਕਰ ਰਹੀ ਹੈ ਵੀ ਇਹਨਾਂ ਨੇ ਕਿਹੜੇ ਕਬਾੜੀਏ ਕੋਲੇ ਸਮਾਨ ਵੇਚਿਆ ਹੋਇਆ। ਦੇਸ਼ ਦੇ ਵਿੱਚ ਪੁਲ ਚੋਰੀ ਹੁੰਦੇ ਆ, ਦੇਸ਼ ਦੇ ਵਿੱਚ ਪੈਰ ਵੱਢ ਲਏ ਜਾਂਦੇ ਆ, ਜੇਲ੍ਹਾਂ ਦੇ ਵਿੱਚ ਅਨੈਤਿਕ ਕੰਮ ਹੁੰਦੇ ਆ, ਬਾਹਰ ਵੀ ਅਨੈਤਿਕ ਕੰਮ ਹੁੰਦੇ ਆ। ਪੰਜਾਬ ਤੇ ਸਮੁੱਚਾ ਦੇਸ਼ ਕਿਹੜੇ ਪਾਸੇ ਖੜ ਗਿਆ ਜਾ ਕੇ? ਪੰਜਾਬ ਤੇ ਸਮੁੱਚੇ ਦੇਸ਼ ਦੇ ਵਿੱਚ ਹੋਈ ਕੀ ਕੀ ਜਾਂਦਾ? ਯੂਪੀ ਦੇ ਵਿੱਚੋਂ ਜਦੋਂ ਵੀ ਖਬਰ ਆਉਂਦੀ ਆ, ਉਹ ਸੱਚੀ ਮੁੱਚੀ ਹੈਰਾਨ ਕਰਨ ਵਾਲੀ ਹੁੰਦੀ ਆ ਵੀ ਆਹ ਕੁਛ ਯਾਰ ਇੱਥੇ ਹੋ ਗਿਆ, ਯਾਰ ਇੱਥੇ ਆਹ ਕੁਝ ਵੀ ਹੋਣਾ ਸੀ, ਯਾਰ ਇੱਥੇ ਆਹ ਕੁਝ ਕਿਵੇਂ ਹੋ ਗਿਆ। ਸੋ ਇਹ ਚੋਰਾਂ ਦੀ ਗੱਲ, ਇਹ ਮੂਰਖ ਆਸ਼ਕਾਂ ਦੀ ਗੱਲ ਸੋਚਣ ਵਿਚਾਰਨ ਲਈ ਮਜਬੂਰ ਕਰਦੀ ਆ ਕਿ ਭਾਈ ਅਸੀਂ ਨੈਤਿਕ ਤੌਰ ਦੇ ਉੱਤੇ ਕਿੱਥੇ ਜੇ ਖੜੇ ਆ। ਹੁਣ ਗੱਲ ਕਰਦੇ ਪੰਜਾਬ ਦੀ। ਪੰਜਾਬ ਦੀ ਰਾਜਨੀਤੀ ਦੇ ਵਿੱਚ ਕਈ ਤਰ੍ਹਾਂ ਦੇ ਉਸਲ ਵੱਟੇ ਆਉਂਦੇ ਦਿਨਾਂ ਦੇ ਵਿੱਚ ਆਉਣੇ ਆ। ਖਬਰਾਂ ਆਉਣ ਲੱਗ ਪਈਆਂ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਅਕਾਲੀ ਦਲ ਪੁਨਰ ਸੁਰਜੀਤੀ ਦਾ ਗੱਠਜੋੜ ਹੋ ਸਕਦਾ। ਇਹ ਕਿਉਂ ਆਉਣ ਲੱਗੀਆਂ? ਕਿਉਂਕਿ ਚੋਣਾਂ ਦੇ ਵਿੱਚ ਇੱਕ ਸਾਲ ਰਹਿ ਗਿਆ ਲਗਭਗ। ਅਕਾਲੀ ਦਲ ਵਾਰਸ ਪੰਜਾਬ ਦੇ ਦਾ ਮੁਖੀ ਜਾਂ ਕਹਿ ਦਈਏ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਇਸ ਵੇਲੇ ਚਾਹੁੰਦਾ ਜੀ ਕਿ ਮੈਂ ਬਾਹਰ ਆਵਾਂ ਤੇ ਮੈਂ ਪਾਰਲੀਮੈਂਟ ਦੇ ਬਜਟ ਸੈਸ਼ਨ 'ਚ ਹਿੱਸਾ ਲਵਾਂ। ਮੈਨੂੰ ਜ਼ਾਤੀ ਤੌਰ ਤੇ ਇਉਂ ਲੱਗਦਾ ਵੀ ਸ਼ਾਇਦ ਮੌਕਾ ਨਾ ਮਿਲੇ, ਹਾਲਾਂਕਿ ਮਿਲ ਜਾਵੇ ਅਸੀਂ ਚਾਹੁੰਦੇ ਹਾਂ, ਪਰ ਮੈਨੂੰ ਲੱਗਦਾ ਵੀ ਜਿਵੇਂ ਸਰਕਾਰ ਚਾਹੁੰਦੀ ਆ, ਜਿਵੇਂ ਬਾਕੀ ਸਾਰੀਆਂ ਗੱਲਾਂ ਬਾਤਾਂ, ਵੀ ਸ਼ਾਇਦ ਇਹ ਮੌਕਾ ਉਹਨੂੰ ਨਾ ਮਿਲੇ। ਪਰ ਜੇਕਰ ਪੁਨਰ ਸੁਰਜੀਤੀ ਦਲ ਤੇ ਵਾਰਸ ਪੰਜਾਬ ਦੇ ਇਕੱਠੇ ਹੁੰਦੇ ਆ, ਇਹਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਸਰ ਕੀ ਪਊਗਾ? ਇਹਨਾਂ ਦੋਹਾਂ ਧਿਰਾਂ ਦੇ ਜਾਣਕਾਰ ਤਾਂ ਇਹ ਗੱਲ ਕਹਿੰਦੇ ਕਿ ਅਕਾਲੀ ਦਲ ਬਾਦਲ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਜਾਣਾ। ਪਰ ਸੌ ਹੱਥ ਰੱਸਾ ਸਿਰੇ ਤੇ ਗੰਢ, ਗੱਲ ਗੌਰ ਨਾਲ ਸੁਣਿਓ, ਨਾ ਤਾਂ ਵਾਰਸ ਪੰਜਾਬ ਦੇ ਜਥੇਬੰਦੀ ਦਾ ਪੰਜਾਬ ਦੇ ਕੱਲੇ ਕੱਲੇ ਹਿੱਸੇ ਦੇ ਵਿੱਚ ਕੱਲੇ ਕੱਲੇ ਬੂਥ ਤੱਕ ਪ੍ਰਭਾਵ ਆ ਤੇ ਨਾ ਹੀ ਇਸ ਵੇਲੇ ਪੁਨਰ ਸੁਰਜੀਤੀ ਦਾ। ਅਕਾਲੀ ਦਲ ਪੁਨਰ ਸੁਰਜੀਤੀ ਜਿੰਨੀ ਵੱਡੀ ਲਹਿਰ ਬਣ ਕੇ ਆਉਂਦਾ ਪ੍ਰਤੀਤ ਹੋਇਆ, ਉਹ ਲਹਿਰ ਠੁੱਸ ਹੋ ਗਈ। ਤੇ ਅਕਾਲੀ ਦਲ ਵਾਰਸ ਪੰਜਾਬ ਦੇ ਇਸ ਵੇਲੇ ਉਸ ਥਾਂ ਦੇ ਉੱਤੇ ਆ ਕਿ ਮਾਝਾ ਖੇਤਰ ਦੇ ਵਿੱਚ ਪ੍ਰਭਾਵ ਹੈ, ਪਰ ਪੂਰੇ ਪੰਜਾਬ ਦੇ ਵਿੱਚ ਪ੍ਰਭਾਵ ਨਹੀਂ। ਵਾਰਸ ਪੰਜਾਬ ਦੇ ਜਥੇਬੰਦੀ ਦੇ ਵਿੱਚ ਪਿਛਲੇ ਦਿਨੀ ਆਪਾਂ ਜਾਣਦੇ ਕਿ ਲੱਖਾ ਸਿਧਾਣਾ ਤੇ ਕਈ ਹੋਰ ਸ਼ਾਮਲ ਹੋਏ ਆ। ਉਹਨਾਂ ਦੇ ਆਉਣ ਨਾਲ ਤੇ ਇਸ ਗੱਠਜੋੜ ਦੇ ਨਾਲ ਜੇਕਰ ਹੋ ਜਾਂਦਾ ਤਾਂ ਪੰਜਾਬ ਦੇ ਵਿੱਚ ਰਾਜਨੀਤਿਕ ਸਮੀਕਰਨ ਕਿਵੇਂ ਬਦਲਣਗੇ, ਇਹ ਸਮੇਂ ਤੇ ਨਿਰਭਰ ਕਰਦੀ ਗੱਲ ਆ। ਪਰ ਜੋੜ ਤੋੜ ਹੁਣ ਤੋਂ ਸ਼ੁਰੂ ਹੋ ਚੁੱਕੇ ਆ। ਅਕਾਲੀ ਦਲ ਇਹ ਚਾਹੁੰਦਾ ਜੀ ਕਿ ਸਾਡੇ ਨਾਲ ਬੀਜੇਪੀ ਦਾ ਗੱਠਜੋੜ ਹੋ ਜੇ, ਪਰ ਸਾਡੀਆਂ ਸ਼ਰਤਾਂ ਤੇ ਹੋਵੇ। ਬੀਜੇਪੀ ਇਹ ਚਾਹੁੰਦੀ ਆ ਕਿ ਅਕਾਲੀ ਦਲ ਜਾਂ ਕਿਸੇ ਹੋਰ ਨਾਲ ਗੱਠਜੋੜ ਭਾਵੇਂ ਕਰਨਾ ਪੈ ਜਾਵੇ, ਪਰ ਅਸੀਂ ਆਪਦੇ ਆਪ ਨੂੰ ਉੱਤੇ ਰੱਖੀਏ, ਕਿਉਂਕਿ ਅਸੀਂ ਵੱਡੇ ਇੰਜਣ ਵਾਲੀ ਸਰਕਾਰ ਆ, ਕੇਂਦਰ ਵਾਲੇ ਇੰਜਣ ਦੀ। ਹੁਣ ਸਮਾਂ ਦੱਸੂਗਾ ਬਣਦਾ ਕੀ ਆ। ਪਰ ਕਾਂਗਰਸੀ ਆ ਜਿਹੜੇ ਪੰਜਾਬ ਦੇ, ਉਹ ਇਸ ਵੇਲੇ ਚੁੱਪ ਗੜੁੱਪ ਜੇ ਆ। ਰਾਹੁਲ ਗਾਂਧੀ ਨੇ ਤਿੰਨ ਘੰਟੇ ਦਿੱਲੀ ਦੇ ਵਿੱਚ ਮੱਲਿਕਾਰਜੁਨ ਖੜਗੇ ਸਾਹਿਬ ਦੇ ਘਰ ਦੇ ਵਿੱਚ ਕਲਾਸ ਲਾਈ ਆ। ਜਿਹੜੇ ਕਾਂਗਰਸੀ ਨੇ ਤਾਂ ਪੰਜਾਬ 'ਚ ਠਿੰਗ ਮਠਿੰਗੀ ਹੁੰਦੇ ਸੀ, ਪਿਛਲੇ ਤਿੰਨ ਦਿਨਾਂ ਤੋਂ ਠਿੰਗ ਮਠਿੰਗੀ ਨਹੀਂ ਹੋਏ, ਇੱਕ ਦੂਜੇ ਦੇ ਉੱਤੇ ਸ਼ਬਦ ਕਵਾਰ ਉਹਨਾਂ ਨੇ ਨਹੀਂ ਕੀਤੇ।
ਬਸਪਾ ਨੇਤਾ ਇਸ ਵੇਲੇ ਪੰਜਾਬ 'ਚ ਕੀ ਰੰਗ ਦਿਖਾਉਣਗੇ ਤੇ ਕੀ ਆਮ ਆਦਮੀ ਪਾਰਟੀ ਆਉਂਦੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਕਰਕੇ ਤੇ ਜਦੋਂ ਵੀ ਇਹਨਾਂ ਨੂੰ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਦਿੱਤਾ ਜਿੰਨੀਆਂ ਕੁ ਨੂੰ ਵੀ, ਉਹਦੇ ਕਰਕੇ ਕੋਈ ਨਵਾਂ ਜਲਵਾ ਪੇਸ਼ ਕਰ ਸਕੂ ਆਮ ਆਦਮੀ ਪਾਰਟੀ ਕਿ ਨਹੀਂ, ਦੂਹਰੀ ਵਾਰ ਆ ਸਕੂ ਕਿ ਨਹੀਂ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਮੇਰੀ ਫਿਰ ਪੰਜਾਬੀਆਂ ਨੂੰ ਬੇਨਤੀ ਆ, ਪੰਜਾਬ ਦੇ ਵਿੱਚ ਬੇਅਦਬੀਆਂ ਹੋਣ ਲੱਗ ਪਈਆਂ, ਪੰਜਾਬ ਦੇ ਵਿੱਚ ਭਾਵਨਾਵਾਂ ਭੜਕਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ, ਪੰਜਾਬ ਦੇ ਵਿੱਚ ਉਹ ਬੁਰਾ ਤੇ ਆਹ ਚੰਗਾ ਤੇ ਮੈਂ ਮਾੜਾ ਤੇ ਮੈਂ ਚੰਗਾ ਤੇ ਉਹ ਮਾੜਾ ਤੇ ਫਲਾਣੀ ਗੱਲ, ਇਹ ਸਿਲਸਿਲਾ ਸ਼ੁਰੂ ਹੋ ਗਿਆ। ਪਰ ਬੇਨਤੀ ਸਿਰਫ ਇੰਨੀ ਆ ਕਿ ਭਾਈ ਤੇਲ ਤੇ ਤੇਲ ਦੀ ਧਾਰ ਦੇਖੋ, ਕਿਸੇ ਦੇ ਮਗਰ ਲੱਗ ਕੇ ਆਪਦੀਆਂ ਭਾਵਨਾਵਾਂ ਭੜਕਾਇਓ ਨਾ। ਸਭ ਕੁਝ ਪੰਜਾਬ ਦੇ ਵਿੱਚ ਠੀਕ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।